ਹਾਂਜੀ, ਸਮਾਓ ਦਾ ਵਿਆਹ ਅੱਜ ਕੱਲ੍ਹ ਪੂਰੇ ਸੋਸ਼ਲ ਮੀਡੀਆ ਤੇ ਪੂਰੀ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਵਿਆਹ ਪੁਰਾਣੇ ਰੀਤੀ ਰਿਵਾਜ ਅਨੁਸਾਰ ਕਰਿਆ ਗਿਆ। ਇਸ ਦੀ ਬਰਾਤ ਜਿਵੇਂ ਪੁਰਾਣੇ ਰੀਤੀ ਰਿਵਾਜਾਂ ਦੇ ਅਨੁਸਾਰ ਚੜ੍ਹਾਈ ਗਈ, ਇੱਥੋਂ ਤੱਕ ਤਾਂ ਠੀਕ ਸੀ, ਪਰ ਇਸ ਵਿਆਹ ਦੀ ਬਰਾਤ ਸਮੇਂ ਹੈਲੀਕਾਪਟਰ ਨਾਲ ਬਰਾਤ ਉੱਤੇ ਫੁੱਲਾਂ ਦੀ ਵਰਖਾ ਕਰੀ ਗਈ।
ਦੇਖ ਸਕਦੇ ਹੋ ਜੀ, ਬਰਾਤ ਹੈ ਜਿਹੜੀ ਬਲਦਾਂ ਦੇ ਉੱਤੇ, ਘੋੜਿਆਂ ਦੇ ਉੱਤੇ।
ਬਹੁਤ ਹੀ ਮਨਮੋਹਕ ਦ੍ਰਿਸ਼, ਬਹੁਤ ਹੀ ਅਣਦਿੱਖ ਦ੍ਰਿਸ਼ ਦੇਖਣ ਨੂੰ ਮਿਲੇ ਇਸ ਵਿਆਹ ਵਿੱਚ। ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਇਹ ਵੀਡੀਓ ਦੇਖ ਕੇ।
ਦੇਖ ਸਕਦੇ ਹੋ ਜੀ ਤਸਵੀਰਾਂ।
ਜੇਕਰ ਅੱਜ ਇਸ ਵਿਆਹ ਵਾਂਗੂ ਸਾਰੇ ਵਿਆਹ ਹੋਣ ਲੱਗ ਜਾਣ ਤਾਂ ਬਹੁਤ ਹੀ ਖਰਚਾ ਘੱਟ ਹੋਵੇ। ਦੇਖੋ ਜੀ, ਹੈਲੀਕਾਪਟਰ ਰਾਹੀਂ ਫੁੱਲਾਂ ਦੀ ਵਰਖਾ ਹੁੰਦੀ ਹੋਈ। ਧੰਨਵਾਦ ਜੀ।